ਹੈਲੋ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਖੜੇ ਆਂ ਪਿੰਡ ਸਤੌਜ। ਪਿੰਡ ਡੁੱਬਦਾ ਸੀ ਬਾਈ, ਇੱਧਰ ਡਰੇਨ ਪੱਟ ਰਹੇ ਸੀਗੇ। ਮੁਲਾਜ਼ਮਾਂ ਨੇ ਆ ਕੇ ਰੋਕੀ ਹੈਗੀ ਜੇਸੀਬੀ, ਕਹਿੰਦੇ ਵੀ ਸਾਨੂੰ ਆਗਿਆ ਲੈਣੀ ਪਊਗੀ। ਜਿਹੜੇ ਪਿੱਛੇ ਹੋਰ ਪਿੰਡਾਂ ਨੇ ਰੋਡ ਪੱਟਤੇ, ਸੜਕਾਂ ਪੱਟਤੀਆਂ, ਉਹਦੀ ਆਗਿਆ ਕਿਸੇ ਨੇ ਲਈ ਨਹੀਂ। ਸਾਡਾ ਪਿੰਡ ਸਤੌਜ ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਪਿੰਡ ਦਿਆਂ ਦੀ ਪੁੱਗਦੀ ਨਹੀਂ ਹੈਗੀ ਬਾਈ ਕਿਸੇ ਦੀ। ਹੈਂ, ਅਸੀਂ ਕੀ ਮੁੱਖ ਮੰਤਰੀ ਨੂੰ ਚੱਟਾਂਗੇ ਅਸੀਂ? ਹੈਂ, ਸਾਰੇ ਪਿੱਟ ਕੇ ਗਏ, ਸਾਡੇ ਪਿੰਡ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਬਾਈ। ਦੇਖੋ, ਧਰਮਗੜ੍ਹ ਥਾਣੇ 'ਚ ਨਹੀਂ ਚੱਲਦੀ ਹੈਗੀ। ਹੈਂ, ਆ ਸਾਡੇ ਵਾਰੀ ਕਹਿੰਦੇ ਅਸੀਂ ਆਗਿਆ ਲੈਣੀ ਆ। ਕੀ ਗੱਲ ਹੈ?
ਖੜੇ ਨੇ, ਉਹਨਾਂ ਦੀ ਬਣਾ, ਇਹਨਾਂ ਨੇ
ਹੁਣ ਲਓ ਅੱਗੇ ਆ ਖੜੇ ਨੇ ਸਬ ਇੰਸਪੈਕਟਰ ਸਾਹਿਬ, ਇਹਨਾਂ ਨੇ ਰੋਕੀ ਆ। ਹੈ ਜੀ, ਆ ਦੇਖੋ ਕੀ ਗੱਲਬਾਤ ਆ, ਜਿਹੜੀ ਪਹਿਲਾਂ ਉਧਰ ਪੱਟੀਆਂ ਗਈਆਂ ਨੇ, ਕਿਸੇ ਦਾ ਆਉਣੀ ਆ, ਸਰ ਨੇ ਰੋਕ ਰਿਹਾ।
ਮਨਜ਼ੂਰੀ ਇਹਨਾਂ ਨੇ ਦਵਾਈਆਂ ਨੇ।
ਓ ਬਾਈ, ਓ ਇੱਕ ਮਿੰਟ ਗੱਲ ਸੁਣੋ, ਫਿਰ ਤੁਹਾਨੂੰ ਮੁੱਖ ਮੰਤਰੀ ਦਾ ਸਤੌਜ ਦਾ ਕੀ ਫਾਇਦਾ ਹੋਇਆ, ਦੱਸੋ ਯਾਰ। ਓ ਖੜ ਜਾ ਉੱਥੇ। ਓ ਯਾਰ ਇੱਕ ਮਿੰਟ, ਉੱਥੇ ਯਾਰ।
ਇੱਕ ਮਿੰਟ ਗੱਲ ਸੁਣ, ਮੈਂ ਕਿਹੜਾ ਪਾਉਣੇ ਤੂੰ ਕਿਉਂ ਕਰੀ ਜਾਣਾ ਓਏ? ਤੂੰ ਕੱਲ ਉੱਥੇ ਗਏ ਨਹੀਂ?
ਕਿੱਥੇ ਨਹੀਂ ਹੈ?
ਉੱਥੇ ਤੋਂ ਬੰਦੇ ਉਦੋਂ ਪੜਦੇ ਜੀ।
ਕਿੱਥੇ
ਬੋਲੇ ਤੂੰ ਮੇਰੇ ਮਗਰ ਉੱਥੇ। ਕਿੱਥੇ? ਉੱਥੇ ਨਾਲੇ ਤੇ।
ਸਾਰੇ ਬੋਲੇ ਨੇ ਯਾਰ।
ਮੈਂ ਕਹਿੰਦਾ ਮੈਂ ਦੱਸ ਵੀ ਯਾਰ ਉਹ ਕਰੀ ਜਾਂਦਾ, ਇਹ ਕਿ ਮਤਲਬ ਮੈਂ ਤੇ ਦੇਣਾ ਤੇਰਾ ਕੁਛ ਨਹੀਂ। ਮੈਂ ਕੱਲ ਉੱਥੇ ਬੰਦ ਮੰਗ ਰਹੀ ਹਾਂ ਉੱਥੇ
ਪ੍ਰਸ਼ਾਸਨ ਰੋਕ ਰਿਹਾ ਬਾਈ, ਕਰਾਓ। ਹਾਂ, ਕਾਹਦੇ ਵਾਸਤੇ ਰੋਕੀ ਆ? ਹੁਣ ਲੋਕਾਂ ਵਾਸਤੇ ਆਗਿਆ ਨਹੀਂ ਹੈਗੀ। ਭੈਣ ਚੋ ਬਈ ਯਾਰ, ਮੁੱਖ ਮੰਤਰੀ ਦੇ ਪਿੰਡ ਦਾ ਕੀ ਫਾਇਦਾ ਹੋਇਆ? ਹੈਂ? ਨਹੀਂ, ਕੱਲ ਕਿੱਥੇ ਦੀ ਐਸਡੀਐਮ ਦੀ? ਸਾਡੇ ਪਿੰਡ ਡਿਪਟੀ ਮੈਡਮ ਆਏ, ਐਸਡੀਐਮ ਆਏ, ਕੋਈ ਹੱਲ ਨਹੀਂ ਹੋਇਆ। ਧਰਮਗੜ੍ਹ ਦੇ ਨੂੰ ਕਹਿੰਦੇ ਖੋਲੋ, ਅਸੀਂ ਪੰਜ ਜਾਣੇ ਬੰਦ ਕਰਾ ਕੇ ਆਏ ਆਂਗੇ, ਪੰਜ ਜਾਣੇ ਬੰਦ ਕਰਾ ਕੇ ਆਏ ਅਸੀਂ ਨੇ। ਉਹ ਚਲਾਓ ਯਾਰ, ਪਾਪਾ ਬਾਪ ਪੱਟਾਂਗੇ ਯਾਰ, ਚਲਾਓ, ਕੋਈ ਆਗਿਆ ਨਹੀਂ ਲੈਣੀ ਯਾਰ।
ਜਿਹਨੇ ਰੋਕੀ ਆ ਉਹਨੂੰ ਕਹੋ ਯਾਰ, ਰੋਕੀ ਤਾਂ।
ਉਹ ਫਿਰ ਇਹਨਾਂ ਦੀ ਵੀਡੀਓ ਬਣਾ ਰਿਹਾ।
ਫਿਰ ਇਹ ਤਾਂ
ਇਹਨੂੰ ਤਾਂ ਕਿਹਾ ਨਹੀਂ ਕੁਛ, ਤੈਨੂੰ ਕਿਹਾ ਕੁਛ ਮੈਂ?
ਇਹਨੂੰ ਗੱਲ ਤਾਂ ਕਰ ਲੈਣ।
ਕਰਿਆ ਨਹੀਂ, ਹੁਣ ਨੂੰ ਤਾਂ ਫੋਨ ਲੱਗ ਜਾਂਦਾ ਹੁਣ ਨੂੰ ਤਾਂ। ਕਿਹਨੇ ਆਗਿਆ ਲੈ ਲਈ? ਕੋਈ ਆਗਿਆ ਨਹੀਂ ਲੈਂਦਾ, ਕੋਈ ਹੋਰ ਨਹੀਂ ਲੈਂਦਾ। ਓਏ ਉਹਦੇ ਮਗਰ ਪਈ ਤਾਂ ਇੰਨੇ ਆ। ਬਾਈ, ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਸਾਡੇ ਪਿੰਡ ਦੀ ਕੋਈ ਸੁਣਵਾਈ ਨਹੀਂ ਹੈਗੀ ਬਾਈ। ਕੀ ਕਰੋਗੇ? ਸਾਡੇ ਪਿੰਡ ਦੇ ਜੀ ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਕੋਈ ਸੁਣਵਾਈ ਨਹੀਂ। ਦੇਖੋ ਸਾਰੇ ਲੋਕ ਹੋਣੇ, ਕਿਉਂ ਰੋਕ ਰਹੇ ਨੇਗੇ? ਕੀ ਗੱਲਬਾਤ ਹੈ? ਆ ਗਿਆਨ ਮਾਨ ਉਰੋਂ ਆ ਕੇ ਮੁੜ ਕੇ ਗਿਆ ਬਾਈ। ਕਿੱਥੇ ਆ ਗਿਆਨ ਮਾਨ, ਕਿੱਥੇ ਆ ਗਿਆਨ ਮਾਨ? ਉਰੇ ਗੇੜਾ ਦੇ ਕੇ ਮੁੜ ਗਿਆ। ਉਹ ਕੀ ਕਰਕੇ ਗਿਆ ਬਾਈ? ਕੁਛ ਨਹੀਂ ਕਰਕੇ ਗਿਆ। ਹੈਂ, ਫੋਟੋਆਂ ਖਿੱਚ ਕੇ ਲੈ ਜਾਂਦੇ ਨੇ। ਕੱਲ ਡਿਪਟੀ ਮੈਡਮ ਫੋਟੋਆਂ ਖਿੱਚ ਕੇ ਲੈ ਗਈ।
ਆਪਦੀ ਪਾਈਪਲਾਈਨ ਦਾ
ਹੈਂ? ਆਪਦੀ ਪਾਈਪਲਾਈਨ ਦਾ ਮਾਰਾ ਆਇਆ ਸੀ, ਮੇਰੀ ਪਾਈਪਲਾਈਨ ਨਾ ਪੱਟੀ ਜਾਵੇ। ਉਰੇ ਆ ਕੇ ਮੁੜ ਗਿਆ ਬਾਈ ਉਹ। ਕੀ ਗੱਲਬਾਤ ਹੈ ਇੱਥੇ?
ਹੈ? ਜੇਸੀਬੀ ਚਲਾਓ, ਰੋਕੋ ਕਿਹੜਾ ਰੋਕਦਾ ਬਈ। ਚਲਾਓ, ਇਹ ਕਹੀਆਂ ਨਾਲ ਪੱਟਾਂਗੇ ਨਹੀਂ। ਪੱਟੋ। ਆਪਣਾ ਸੀਐਮ ਦੇ ਪਿੰਡ ਵਾਸਤੇ ਪਊਗੀ ਹੈ। ਸੀਐਮ ਦੇ ਪਿੰਡ ਵਾਸਤੇ ਆਗਿਆ ਨਹੀਂ, ਆਗਿਆ ਲੈ ਲਓ।
ਆ ਸਾਰੀਆਂ ਸੜਕਾਂ
ਪੱਟੋ, ਪੱਟੋ ਯਾਰ, ਸਾਰੀਆਂ ਪੱਟਦੀਆਂ ਯਾਰ।
ਕਣਕਾਂ ਵਾਲੀ, ਤੋੜਾ ਵਾਲੀ, ਸਾਰੀਆਂ ਸੜਕਾਂ ਪੱਟੀਆਂ ਪਈਆਂ ਨੇ।
ਪੱਟੋ ਯਾਰ। ਕੀ ਗੱਲ ਹੈ ਇਹ?
ਰਾਤ ਦੇ ਰਾਤ ਬੜਿਆ ਕੇ ਤੌਰ ਤੇ ਪਿੰਡ ਡੁੱਬਣ ਤੇ ਹੋ ਰਿਹਾ।
ਆ ਚਲਾਤੀ ਬਈ, ਕਿਸੇ ਦੀ ਆਗਿਆ ਤੋਂ ਬਗੈਰ ਹੀ ਚਲਾਈ ਆ ਨਾਲੇ।
ਆਪ ਚਲਾਈ ਆ ਅਸੀਂ ਨੇ, ਆਪਦੇ ਦਮ ਤੇ।
ਆਪਦੇ ਦਮ ਤੇ ਚਲਾਈ ਆ, ਆਪਦੇ ਦਮ ਤੇ ਚਲਾਈ ਆ।
ਕੋਈ ਸਰਪੰਚ ਨਹੀਂ ਉਰੇ, ਕੋਈ ਮੈਂਬਰ।
ਹਾਂ।
ਨਾਲੇ ਸਰ, ਨਾਲੇ।
ਆ ਦੇਖੋ ਜੀ, ਆਗਿਆ ਲੈ ਰਹੇ ਨੇ। ਐਸਐਚਓ ਸਾਹਿਬ ਨਾਲ ਗੱਲ ਹੋਈ ਹੋਈ ਹੈ, ਉਹਦਾ ਹੋਈ ਹੋਈ ਹੈ। ਬਾਈ ਚਲਾ ਯਾਰ, ਚਲਾ ਯਾਰ, ਤੂੰ ਚਲਾ ਯਾਰ, ਅਸੀਂ ਖੜੇ ਆ। ਤੂੰ ਚਲਾ ਯਾਰ, ਅਸੀਂ ਖੜੇ ਆ। ਉਹ ਮੈਂ ਖੜਾ ਹਾਂ, ਲੈ ਰੋਕੋ ਕਿਹੜਾ ਰੋਕਦਾ। ਆ ਖੜਾ ਜੱਟ, ਰੋਕੋ ਕਿਹੜਾ ਰੋਕਦਾ। ਚਲਾਓ, ਰੋਕੋ ਕਿਹੜਾ ਰੋਕਦਾ। ਮੈਂ ਖੜਾ ਯਾਰ, ਰੋਕੋ ਕਿਹੜਾ ਰੋਕਦਾ। ਰੋਕੋ ਕਿਹੜਾ ਰੋਕੂਗਾ। ਪੱਟੀ ਚੱਲ, ਪੱਟੀ ਚੱਲ।
ਕੋਈ ਨਹੀਂ, ਕੋਈ ਨਾ। ਕੀ ਰੋਡ ਕਾਹਦੇ ਵਾਸਤੇ ਰੋਕਦੇ ਜੀ?
ਓਏ ਯਾਰ, ਮੁੱਖ ਮੰਤਰੀ ਦਾ ਕੀ ਫਾਇਦਾ ਹੋਇਆ ਯਾਰ? ਉਰੇ ਕਹਿੰਦੇ ਪਿੰਡ ਸਾਡੇ ਕੁੱਟੂਗਾ ਕਹਿੰਦੇ ਸਾਨੂੰ ਪਿੰਡ।
ਉਹਦੀ ਯਾਰ ਬੰਦ ਹੀ ਕਰਵਾਓ ਕਹਿ ਕੇ ਪਹਿਲਾਂ ਤਾਂ ਸਾਰੇ ਜਾਣੇ। ਬਾਈ ਤਾਂ ਨੱਕਾ ਆਪਣੀ ਬੰਦ ਕਰਾਉਂਦੇ ਸਾਨੂੰ।
ਨਹੀਂ। ਅਸੀਂ ਬੰਦ ਕਰਕੇ ਆਏ ਆ। ਐਸਐਚਓ ਸਾਹਿਬ ਕਹਿੰਦੇ ਆਪੇ ਹੀ ਬੰਦ ਕਰ ਲਓ, ਅਸੀਂ ਆਪ ਕਰਕੇ ਆਏ ਆ ਬੰਦ। ਪ੍ਰਸ਼ਾਸਨ ਸਾਡੇ ਨਾਲ ਕੋਈ ਨਹੀਂ ਤੁਰਦਾ। ਅਸੀਂ ਤਾਂ ਕਰਦੇ ਆ, ਜੇ ਸਾਡੀ ਸੁਣਵਾਈ ਹੋਵੇ ਅਸੀਂ ਪਿੱਟੀਏ ਨਾ ਸਰ।
ਉਰੇ ਆ ਕੇ।
ਚਲਾ ਯਾਰ, ਚਲਾ ਯਾਰ। ਚਲਾਓ, ਚਲਾਓ। ਅਸੀਂ ਪੰਜ ਜਾਣੇ ਦੀ ਕੱਲ੍ਹ ਸਾਡੇ ਕਹੀਆਂ ਮਾਰਦੇ ਹੋ, ਅਸੀਂ ਬੰਦ ਕਰਕੇ ਆਏ ਆ।
ਪਾਣੀ ਤੁਹਾਡਾ ਅਜੇ ਵੀ ਨਹੀਂ ਪੈਣਾ।
ਪੱਟ ਯਾਰ, ਪੱਟ।
ਪਾਣੀ ਅਜੇ ਵੀ ਨਹੀਂ ਪੈਣਾ। ਪਾਣੀ ਅਜੇ ਵੀ ਨਹੀਂ ਪੈਣਾ।